ਪੰਜਾਬ ਸਮਰਥਨ ਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਟ੍ਰੇਨਾਂ ਤੋਂ ਲੈ ਕੇ ਲਾ ਜਿਹੜੀ ਮਾਲ ਗੱਡੀਆਂ ਨੇ, ਉਹ ਵੀ ਆਪਣੀ ਆਪਣੀ ਲਾਈਨ ਤੇ ਖੜੀਆਂ ਨਜ਼ਰ ਆਈਆਂ ਹੈ, ਕਿਉਂਕਿ ਲੁਧਿਆਣੇ ਲੁਧਿਆਣੇ ਦੇ ਅੰਦਰ ਇੱਕ ਐਸਾ ਮਾਹੌਲ ਪੈਦਾ ਹੋ ਚੁੱਕਿਆ ਹੈ ਕਿਉਂਕਿ ਬਿਲਕੁਲ ਹੀ ਜਿਹੜੀ ਗੱਡੀ ਹੈ ਟਸ ਤੋਂ ਮਸ ਨਹੀਂ ਹੋ ਰਹੀ। ਜਦੋਂ ਅਸੀਂ ਉੱਥੇ ਟਿਕਟ ਘਰ ਦੇ ਵਿੱਚ ਜਾ ਕੇ ਕੀਤਾ ਪਤਾ ਕੀਤਾ, ਉਹ ਬੋਲ ਰਹੇ ਨੇ ਕਿ ਚਾਰ ਵਜੇ ਤੋਂ ਪਹਿਲਾਂ ਕੋਈ ਵੀ ਟ੍ਰੇਨ ਜਿਹੜੀ ਹੈਗੀ ਉਹ ਨਹੀਂ ਜਾਏਗੀ। ਬੱਸਾਂ ਤੋਂ ਲੈ ਕੇ ਆਪਸ ਵਿੱਚ ਜਿਹੜੇ ਡਰਾਈਵਰ ਭਾਈ ਹੈ ਵੇ ਭਾਈ ਨੇ, ਉਹ ਵੀ ਸਮਰਥਨ ਦੇ ਮਾਮਲੇ ਮਾ ਆਪਸ ਵਿੱਚ ਭਿੜਦੇ ਨਜ਼ਰ ਆਏ ਆ। ਕਿਤੇ ਇੱਕ ਗੱਡੀ ਜਿਹੜੀ ਹੈਗੀ ਆ ਉਹਨਾਂ ਨੇ ਲਾਈ ਸੀ ਚੰਡੀਗੜ੍ਹ ਦੀ ਗੱਡੀ, ਜਦੋਂ ਚੰਡੀਗੜ੍ਹ ਵਾਸਤੇ ਲੱਗੀ ਤਾਂ ਚੰਡੀਗੜ੍ਹ ਦੇ ਹੋਰ ਬਹੁਤ ਸਾਰੇ ਡਰਾਈਵਰਾਂ ਨੇ ਚੰਡੀਗੜ੍ਹ ਦੇ ਡਰਾਈਵਰ ਨਾਲ ਜਿਹੜਾ ਹੈ ਬਹੁਤ ਸਾਰਾ ਧੱਕਾ ਮੁੱਕੀ ਵੀ ਹੋਈ ਹੈ, ਗਾਲ ਗਲੋਚ ਤੱਕ ਵੀ ਹਾਲਾਤ ਜਿਹੜੇ ਬਣੇ ਹੋਏ ਹੈ। ਘੰਟਾ ਘਰ ਦੀ ਗੱਲ ਕਰੀਏ, ਚੌੜੇ ਬਾਜ਼ਾਰ ਦੀ ਗੱਲ ਕਰੀਏ, ਸਾਰਾ ਹੀ ਬਿਲਕੁਲ ਬੰਦ ਪਿਆ ਹੈ ਕਿਉਂਕਿ ਬਹੁਤ ਸਾਰਾ ਸਮਰਥਨ ਜਿਹੜਾ ਹੈਗਾ ਕਿਸਾਨਾਂ ਨੂੰ ਦਿੱਤਾ ਜਾ ਰਿਹਾ ਹੈ। ਪਰ ਮੈਂ ਟੀਵੀ ਬਾਰਾਂ ਫਿਰ ਇੱਕੋ ਗੱਲ ਤੁਹਾਨੂੰ ਬਾਰ-ਬਾਰ ਇੱਕੋ ਗੱਲ ਕਹਿੰਦਾ ਹੈ ਕਿ ਜਿੱਥੇ ਤੁਸੀਂ ਹੈ ਉੱਥੋਂ ਸੇਫ ਰਹੋ ਤੇ ਜਿੱਥੇ ਤੁਸੀਂ ਹੋ ਉੱਥੇ ਹੀ ਹੋਟਲ ਤੇ ਕੋਈ ਕਮਰਾ ਵਗੈਰਾ ਲੱਗੇ ਲੈ ਕੇ ਤੁਸੀਂ ਆਪਣਾ ਰਹਿ ਲਵੋ, ਕਿਉਂਕਿ ਕਿਤੇ ਵੀ ਜਿਹੜਾ ਹੈਗਾ ਕਿਸਾਨਾਂ ਵੱਲੋਂ ਅੰਦੋਲਨ ਜਿਹੜੇ ਹੈਗੇ ਬਹੁਤ ਜ਼ਿਆਦਾ ਕੀਤੇ ਜਾ ਰਹੇ ਹੈ ਤੇ ਥਾਂ ਥਾਂ ਤੇ ਰੋਡ ਜਾਮ ਕੀਤੇ ਜਾ ਰਹੇ ਹੈ ਤੇ ਇਹ ਸਮਰਥਨ ਜਿਹੜਾ ਹੈਗਾ ਪਤਾ ਨਹੀਂ ਕਦੋਂ ਤੱਕ ਹੋਣਾ ਹੈ। ਪਰ ਐਮਰਜੈਂਸੀ ਸੇਵਾਵਾਂ ਜਿਹੜੀਆਂ ਹੈਗੀਆਂ ਕਿਸਾਨਾਂ ਵੱਲੋਂ ਬਿਲਕੁਲ ਚਾਲੂ ਕੀਤੇ ਰੱਖੀਆਂ ਗਈਆਂ ਹੈ ਤੇ ਹੋਰ ਬਹੁਤ ਸਾਰੀਆਂ ਸੇਵਾਵਾਂ ਐਸੀਆਂ ਨੇ ਜਿਹੜੀਆਂ ਕਿ ਕਿਸਾਨਾਂ ਵੱਲੋਂ ਚਾਲੂ ਕੀਤੀਆਂ ਗਈਆਂ ਹੈ। ਪਰ ਉਹਦਾ ਸਾਫ਼-ਸਾਫ਼ ਕਹਿਣਾ ਹੈ ਕਿ ਅੱਜ ਪੰਜਾਬ ਜਿਹੜਾ ਹੈਗਾ ਬਿਲਕੁਲ ਬੰਦ ਰਹੇਗਾ। ਠੀਕ ਚਾਰ ਵਜੇ ਤੋਂ ਬਾਅਦ ਜਿਹੜੀਆਂ ਹੈਗੀਆਂ ਬੱਸਾਂ ਚਾਲੂ ਹੋਣਗੀਆਂ। ਤਾਂ ਸਾਰੇ ਯਾਤਰੀਆਂ ਨੂੰ ਬੇਨਤੀ ਹੈ ਕਿ ਉਹ ਆਪਣਾ ਆਪਣਾ ਸਥਾਨ ਜਿਹੜਾ ਹੈਗਾ ਜਿੱਥੇ ਹੈਗੇ ਉੱਥੇ ਟਿਕ ਕੇ ਬੈਠੇ ਰਹੋ। ਪੰਜ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਕੋਈ ਵੀ ਹੱਲ ਨਹੀਂ ਹੋ ਸਕਦਾ। ਤੁਸੀਂ ਦੇਖ ਰਹੇ ਹੋ ਪੀਬੀ ਬਾਰਾਂ UPDATE। ਅੱਛਾ, ਇਹ ਹੁਣ ਜਿਹੜਾ ਮਾਲ ਬਾਈ ਚਾਂਸ ਆ ਗਿਆ ਵਾ, ਖਰਾਬ ਨਹੀਂ ਹੋ ਜਾਣਾ?
ਇਹ ਖਰਾਬ ਸੁੱਟਣਾ ਪੈਣਾ ਜੀ ਉਹਦਾ।
ਸੁੱਟਣਾ ਪਏਗਾ।
ਉਹ ਜੇ ਗੱਡੀ ਆ ਜਾਂਦੀ ਕੋਈ ਤਾਂ ਲੱਗ ਜਾਣਾ ਸੀ।
ਵੈਸੇ ਜਿਹੜਾ ਪੰਜਾਬ ਬੰਦ ਤੁਸੀਂ ਕਿਵੇਂ ਦੇਖਦੇ ਹੋ?
ਕੀ ਕਰ ਸਕਦੇ ਆ ਜੀ ਹੁਣ?
ਹਾਂ,
ਸਾਡੇ ਆਸ-ਪਾਸ ਤਾਂ ਹੈ ਨਹੀਂ, ਇਹ ਉਹਨਾਂ ਨੂੰ ਚਾਹੀਦਾ ਆਪਸ ਵਿੱਚ ਸਮਝੌਤਾ ਕਰਨਾ।
ਚਲੋ ਠੀਕ ਹੈ।
ਦੋਨਾਂ ਧਿਰਾਂ ਨੂੰ।
ਹਾਂ, ਆਪਸ ਵਿੱਚ ਬੈਠ ਕੇ ਸਮਝੌਤਾ ਹੋਣਾ ਚਾਹੀਦਾ ਹੈ।
ਇਹ ਤਾਂ ਦੋਨਾਂ ਧਿਰਾਂ ਨੂੰ ਆਪਸ ਚਾਹੀਦਾ।
ਤੁਸੀਂ ਦੇਖ ਰਹੇ ਹੋ ਜੀ ਅੱਜ ਪੰਜਾਬ ਬੰਦ ਦੀਆਂ ਖਬਰਾਂ ਜਿਹੜੀਆਂ ਬਹੁਤ ਸਾਰੀਆਂ ਚੱਲ ਰਹੀਆਂ ਸੀ। ਕਿਸਾਨਾਂ ਵੱਲੋਂ ਜਿਹੜਾ ਹੈਗਾ ਪੰਜਾਬ ਬੰਦ ਦੇ ਐਲਾਨ ਕੀਤੇ ਗਏ ਸੀ ਤੇ ਨਾਲ ਦੀ ਨਾਲ ਹੀ ਜਿਹੜੇ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ, ਲੁਧਿਆਣਾ ਅੱਡੇ ਦੀ ਗੱਲ ਕਰੀਏ ਤੇ ਬਿਲਕੁਲ ਸਮਰਥਨ ਜਿਹੜਾ ਹੈਗਾ ਜੀ ਉਹ ਡਰਾਈਵਰ ਭਾਈਆਂ ਵੱਲੋਂ ਇੱਕ ਭਰਵਾਂ ਹੁੰਗਾਰਾ ਜਿਹੜਾ ਹੈ ਇਸ ਇਹਨਾਂ ਦੇ ਫੈਸਲੇ ਨੂੰ ਦਿੱਤਾ ਜਾ ਰਿਹਾ ਤੇ ਬਹੁਤ ਸਾਰਾ ਜਿਹੜਾ ਫੈਸਲਾ ਹੈ ਉਹ ਕਿਸਾਨਾਂ ਨੇ ਲਿਆ ਹੈ ਕਿ ਕੋਈ ਵੀ ਗੱਡੀ ਜਿਹੜੀ ਵਹੀਕਲ ਵਗੈਰਾ ਵੀ ਨਹੀਂ ਚੱਲੇਗਾ ਤੇ ਮੰਡੀਆਂ ਜਿਹੜੀਆਂ ਬਿਲਕੁਲ ਬੰਦ ਰਹਿਣਗੀਆਂ। ਪਰ ਯਾਤਰੀ ਜਿਹੜੇ ਨੇ ਉਹ ਬਹੁਤ ਜ਼ਿਆਦਾ ਤੰਗ ਨਜ਼ਰ ਆਏ ਕਿਉਂਕਿ ਆਪਣੀ ਮੰਜ਼ਿਲ ਤੇ ਜਾਣ ਵਾਸਤੇ ਉੱਧਰ ਉੱਧਰ ਨਜ਼ਰ ਦੌੜਦੇ ਨਜ਼ਰ ਆ ਰਹੇ ਨੇ। ਤੇ ਬਾਹਰ ਦੀ ਗੱਲ ਕਰੀਏ ਅੱਡੇ ਤੋਂ, ਕਈ ਅੱਡੇ ਵੱਲ ਆ ਜ਼ਰੂਰ ਰਹੇ ਨੇ, ਪਰ ਜਦੋਂ ਉੱਥੇ ਜਾਂਦੇ ਤਾਂ ਬਿਲਕੁਲ ਨਿਰਾਸ਼ ਹੋ ਕੇ ਉਹਨਾਂ ਨੂੰ ਵਾਪਸ ਆਉਣਾ ਪੈਂਦਾ ਹੈ ਕਿਉਂਕਿ ਸਮਰਥਨ ਜਿਹੜਾ ਹੈਗਾ ਉਹ ਡਰਾਈਵਰ ਭਾਈਆਂ ਵੱਲੋਂ ਜਾਂ ਹੋਰ ਬਹੁਤ ਹੀ ਤਬਕਿਆਂ ਵੱਲੋਂ ਜ਼ਿਆਦਾ ਦਿੱਤਾ ਗਿਆ ਹੈ। ਪਰ ਇੱਕ ਅੱਧੀ ਬੱਸ ਜੇ ਚੱਲਦੀ ਵੀ ਹੈ ਤਾਂ ਇੱਕ ਅੱਧੀ ਬੱਸ ਜਿਹੜੀ ਆ ਚੱਲ ਰਹੀ ਹੈ, ਪਰ ਉਹਦਾ ਇਹ ਨਹੀਂ ਪਤਾ ਹੈਗਾ ਕਿਹੜੇ ਵੇਲੇ ਇਹਦਾ ਚੱਕਾ ਜਾਮ ਹੋ ਜਾਣਾ ਹੈ। ਤੁਸੀਂ ਦੇਖਦੇ ਰਹੇ, ਜੁੜੇ ਰਹੋ, ਬਹੁਤ ਸਾਰੀਆਂ। ਅਗਰ ਜੇ ਕਿਸੇ ਨੇ ਕਾਊਂਟਰ ਤੇ ਗੱਡੀ ਲਗਾਈ ਵੀ ਹੈ ਤਾਂ ਉਹਦੇ ਲਈ ਜਿਹੜਾ ਹੈਗਾ ਬਹੁਤ ਸਾਰਾ ਹੀ ਹੰਗਾਮਾ ਜਿਹੜਾ ਹੈਗਾ ਆਪਸੀ ਵਿੱਚ ਹੀ ਜਿਹੜੇ ਡਰਾਈਵਰ ਭਾਈ ਨੇ ਉਹ ਲੜਦੇ ਨਜ਼ਰ ਆਏ, ਕਿਉਂਕਿ ਚੰਡੀਗੜ੍ਹ ਦੇ ਲਈ ਗੱਡੀ ਇੱਕ ਪਹਿਲੀ ਲਗਾਈ ਸੀ ਤੇ ਫਕਾ ਫਕ ਜਿਹੜੀ ਉਹ ਗੱਡੀ ਚੰਡੀਗੜ੍ਹ ਲਈ ਭਰ ਗਈ ਹੈ ਤੇ ਦੂਜੇ ਡਰਾਈਵਰ ਭਾਈਆਂ ਵੱਲੋਂ ਸਮਰਥਨ ਜਿਹੜਾ ਹੈਗਾ ਦਿੰਦੇ ਹੋਏ ਆਪਸ ਦੇ ਵਿੱਚ ਹੀ ਜਿਹੜੇ ਹੈਗੇ ਨੇ ਉਹ ਭਿੜਦੇ ਨਜ਼ਰ ਆਏ, ਕਿਉਂਕਿ ਕੁਝ ਡਰਾਈਵਰ ਕਹਿੰਦੇ ਨੇ ਕਿ ਯਾਰ ਉਹ ਜਿਹੜੇ ਸਵਾਰੀਆਂ ਨੇ ਉਹ ਤੰਗ ਹੋ ਰਹੀਆਂ ਨੇ, ਅਸੀਂ ਉਹਨਾਂ ਨੂੰ ਆਪਣੇ ਉੱਥੇ ਤੱਕ ਪਹੁੰਚਾਉਣਾ ਹੈ, ਲੇਕਿਨ ਸਮਰਥਨ ਜਿਹੜਾ ਹੈਗਾ ਉਹ ਡਰਾਈਵਰ ਭਾਈਆਂ ਵੱਲੋਂ ਬਹੁਤ ਜ਼ਿਆਦਾ ਦਿੱਤਾ ਜਾ ਰਿਹਾ ਹੈ।